ਦੇਖੋ, ਗੱਲ ਇਹ ਹੈ ਕਿ ਜੋ ਸਿੰਘ ਸਾਹਿਬਾਨ ਦਾ ਆਦੇਸ਼ ਹੋਇਆ ਸੀ, ਉਹਦੇ ਮੁਤਾਬਕ ਅੱਜ ਸਾਡੀ ਸਾਰੀ ਲੀਡਰਸ਼ਿਪ ਪ੍ਰਧਾਨ ਸਾਹਿਬ ਸਮੇਤ ਜਿਹੜੇ ਉਸ ਵੇਲੇ ਦੇ ਮੰਤਰੀ ਸਾਹਿਬਾਨ, ਕੋਰ ਕਮੇਟੀ ਦੇ ਮੈਂਬਰ, ਐਸਜੀਪੀਸੀ ਦੀ ਐਗਜ਼ੈਕਟਿਵ ਸਾਰੇ ਹਾਜ਼ਰ ਹੋਣਗੇ। ਜਦੋਂ ਸਾਨੂੰ ਸਪਸ਼ਟੀਕਰਨ ਸਾਡੇ ਤੋਂ ਮੰਗਿਆ ਗਿਆ ਸੀ, ਉਦੋਂ ਵੀ ਪੂਰੀ ਸਮਰਪਣ ਭਾਵਨਾ ਦੇ ਨਾਲ, ਹਲੀਮੀ ਦੇ ਨਾਲ ਝੁਕ ਕੇ ਅਸੀਂ ਸਾਰਾ ਕੁਝ ਆਪਣੀ ਝੋਲੀ 'ਚ ਪਾਇਆ ਸੀ। ਕੋਈ ਦਲੀਲਾਂ ਨਹੀਂ ਦਿੱਤੀਆਂ ਸੀ, ਕਿਸੇ ਤਰ੍ਹਾਂ ਦੀ ਆਰਗੂਮੈਂਟ ਅਸੀਂ ਨਹੀਂ ਸੀ ਖੜ੍ਹੀ ਕੀਤੀ। ਉਸ ਤੋਂ ਬਾਅਦ ਵੀ ਜਿਹੜਾ ਕੋਈ ਆਦੇਸ਼ ਸਿੰਘ ਸਾਹਿਬ ਦਾ ਆਇਆ, ਉਹ ਵੀ ਅਸੀਂ ਸਿਰ ਝੁਕਾ ਕੇ ਪ੍ਰਵਾਨ ਕੀਤਾ ਔਰ ਅੱਜ ਵੀ ਉਸੇ ਭਾਵਨਾ ਦੇ ਨਾਲ ਅਸੀਂ ਜਿਹੜਾ ਇੱਥੇ ਪਹੁੰਚੇ ਹਾਂ। ਜੋ ਹੁਕਮ ਹੋਏਗਾ ਅਕਾਲ ਤਖਤ ਸਾਹਿਬ ਦਾ, ਉਹਨੂੰ ਸਵੀਕਾਰ ਕਰਾਂਗੇ।
ਇਸ ਤੋਂ ਪਹਿਲਾਂ ਵੀ ਜਿਸ ਤਰ੍ਹਾਂ ਆਪਣਾ ਨਾ ਪ੍ਰਧਾਨ ਸਾਹਿਬ ਨੇ ਕਿਹਾ ਸੀ ਕਿ ਸਾਡੀ ਜਿਹੜਾ ਸਜ਼ਾ ਲਗਾਈ ਜਾਵੇ, ਜੋ ਧਾਰਮਿਕ ਸਜ਼ਾ ਜਿਹੜੀ ਲਗਾਈ ਜਾਣੀ, ਉਹਦੇ ਬਾਰੇ?
ਨਹੀਂ, ਅੱਜ ਹੁਣ ਜਿਹੜੀ ਆ ਉਮੀਦ ਹੈ ਕਿ ਅੱਜ ਸਿੰਘ ਸਾਹਿਬ ਆਪਣਾ ਫੈਸਲਾ ਦੇਣਗੇ, ਕਿਉਂਕਿ ਅਸੀਂ ਤਾਂ ਕਈ ਵਾਰੀ ਆ ਕੇ ਬੇਨਤੀ ਕੀਤੀ ਹੈ ਔਰ ਆਪਣੇ ਆਪ ਨੂੰ ਸਮਰਪਿਤ ਵੀ ਕੀਤਾ। ਇਸ ਕਰਕੇ ਅੱਜ ਆਸ ਹੈ ਕਿ ਅੱਜ ਜਿਹੜਾ ਸਿੰਘ ਸਾਹਿਬ ਉੱਤੇ ਫੈਸਲਾ ਸੁਣਾਉਣਗੇ। ਦੇਖੋ, ਗੱਲ ਇਹ ਹੈ ਕਿ ਜੋ ਸਿੰਘ ਸਾਹਿਬਾਨ ਦਾ ਆਦੇਸ਼ ਹੋਇਆ ਸੀ, ਉਹਦੇ ਮੁਤਾਬਕ ਅੱਜ ਸਾਡੀ ਸਾਰੀ ਲੀਡਰਸ਼ਿਪ ਪ੍ਰਧਾਨ ਸਾਹਿਬ ਸਮੇਤ ਜਿਹੜੇ ਉਸ ਵੇਲੇ ਦੇ ਮੰਤਰੀ ਸਾਹਿਬਾਨ, ਕੋਰ ਕਮੇਟੀ ਦੇ ਮੈਂਬਰ, ਐਸਜੀਪੀਸੀ ਦੀ ਐਗਜ਼ੈਕਟਿਵ ਸਾਰੇ ਹਾਜ਼ਰ ਹੋਣਗੇ। ਜਦੋਂ ਸਾਨੂੰ ਸਪਸ਼ਟੀਕਰਨ ਸਾਡੇ ਤੋਂ ਮੰਗਿਆ ਗਿਆ ਸੀ, ਉਦੋਂ ਵੀ ਪੂਰੀ ਸਮਰਪਣ ਭਾਵਨਾ ਦੇ ਨਾਲ, ਹਲੀਮੀ ਦੇ ਨਾਲ ਝੁਕ ਕੇ ਅਸੀਂ ਸਾਰਾ ਕੁਝ ਆਪਣੀ ਝੋਲੀ 'ਚ ਪਾਇਆ ਸੀ। ਕੋਈ ਦਲੀਲਾਂ ਨਹੀਂ ਦਿੱਤੀਆਂ ਸੀ, ਕਿਸੇ ਤਰ੍ਹਾਂ ਦੀ ਆਰਗੂਮੈਂਟ ਅਸੀਂ ਨਹੀਂ ਸੀ ਖੜ੍ਹੀ ਕੀਤੀ। ਉਸ ਤੋਂ ਬਾਅਦ ਵੀ ਜਿਹੜਾ ਕੋਈ ਆਦੇਸ਼ ਸਿੰਘ ਸਾਹਿਬ ਦਾ ਆਇਆ, ਉਹ ਵੀ ਅਸੀਂ ਸਿਰ ਝੁਕਾ ਕੇ ਪ੍ਰਵਾਨ ਕੀਤਾ ਔਰ ਅੱਜ ਵੀ ਉਸੇ ਭਾਵਨਾ ਦੇ ਨਾਲ ਅਸੀਂ ਜਿਹੜਾ ਇੱਥੇ ਪਹੁੰਚੇ ਹਾਂ। ਜੋ ਹੁਕਮ ਹੋਏਗਾ ਅਕਾਲ ਤਖਤ ਸਾਹਿਬ ਦਾ, ਉਹਨੂੰ ਸਵੀਕਾਰ ਕਰਾਂਗੇ।
ਇਸ ਤੋਂ ਪਹਿਲਾਂ ਵੀ ਜਿਸ ਤਰ੍ਹਾਂ ਆਪਣਾ ਨਾ ਪ੍ਰਧਾਨ ਸਾਹਿਬ ਨੇ ਕਿਹਾ ਸੀ ਕਿ ਸਾਡੀ ਜਿਹੜਾ ਸਜ਼ਾ ਲਗਾਈ ਜਾਵੇ, ਜੋ ਧਾਰਮਿਕ ਸਜ਼ਾ ਜਿਹੜੀ ਲਗਾਈ ਜਾਣੀ, ਉਹਦੇ ਬਾਰੇ?
ਨਹੀਂ, ਅੱਜ ਹੁਣ ਜਿਹੜੀ ਆ ਉਮੀਦ ਹੈ ਕਿ ਅੱਜ ਸਿੰਘ ਸਾਹਿਬ ਆਪਣਾ ਫੈਸਲਾ ਦੇਣਗੇ, ਕਿਉਂਕਿ ਅਸੀਂ ਤਾਂ ਕਈ ਵਾਰੀ ਆ ਕੇ ਬੇਨਤੀ ਕੀਤੀ ਹੈ ਔਰ ਆਪਣੇ ਆਪ ਨੂੰ ਸਮਰਪਿਤ ਵੀ ਕੀਤਾ। ਇਸ ਕਰਕੇ ਅੱਜ ਆਸ ਹੈ ਕਿ ਅੱਜ ਜਿਹੜਾ ਸਿੰਘ ਸਾਹਿਬ ਉੱਤੇ ਫੈਸਲਾ ਸੁਣਾਉਣਗੇ। ਦੇਖੋ, ਗੱਲ ਇਹ ਹੈ ਕਿ ਜੋ ਸਿੰਘ ਸਾਹਿਬਾਨ ਦਾ ਆਦੇਸ਼ ਹੋਇਆ ਸੀ, ਉਹਦੇ ਮੁਤਾਬਕ ਅੱਜ ਸਾਡੀ ਸਾਰੀ ਲੀਡਰਸ਼ਿਪ ਪ੍ਰਧਾਨ ਸਾਹਿਬ ਸਮੇਤ ਜਿਹੜੇ ਉਸ ਵੇਲੇ ਦੇ ਮੰਤਰੀ ਸਾਹਿਬਾਨ, ਕੋਰ ਕਮੇਟੀ ਦੇ ਮੈਂਬਰ, ਐਸਜੀਪੀਸੀ ਦੀ ਐਗਜ਼ੈਕਟਿਵ ਸਾਰੇ ਹਾਜ਼ਰ ਹੋਣਗੇ।
ਜਦੋਂ ਸਾਨੂੰ ਸਪਸ਼ਟੀਕਰਨ ਸਾਡੇ ਤੋਂ ਮੰਗਿਆ ਗਿਆ ਸੀ, ਉਦੋਂ ਵੀ ਪੂਰੀ ਸਮਰਪਣ ਭਾਵਨਾ ਦੇ ਨਾਲ, ਹਲੀਮੀ ਦੇ ਨਾਲ ਝੁਕ ਕੇ ਅਸੀਂ ਸਾਰਾ ਕੁਝ ਆਪਣੀ ਝੋਲੀ 'ਚ ਪਾਇਆ ਸੀ। ਕੋਈ ਦਲੀਲਾਂ ਨਹੀਂ ਦਿੱਤੀਆਂ ਸੀ, ਕਿਸੇ ਤਰ੍ਹਾਂ ਦੀ ਆਰਗੂਮੈਂਟ ਅਸੀਂ ਨਹੀਂ ਸੀ ਖੜ੍ਹੀ ਕੀਤੀ। ਉਸ ਤੋਂ ਬਾਅਦ ਵੀ ਜਿਹੜਾ ਕੋਈ ਆਦੇਸ਼ ਸਿੰਘ ਸਾਹਿਬ ਦਾ ਆਇਆ, ਉਹ ਵੀ ਅਸੀਂ ਸਿਰ ਝੁਕਾ ਕੇ ਪ੍ਰਵਾਨ ਕੀਤਾ ਔਰ ਅੱਜ ਵੀ ਉਸੇ ਭਾਵਨਾ ਦੇ ਨਾਲ ਅਸੀਂ ਜਿਹੜਾ ਇੱਥੇ ਪਹੁੰਚੇ ਹਾਂ। ਜੋ ਹੁਕਮ ਹੋਏਗਾ ਅਕਾਲ ਤਖਤ ਸਾਹਿਬ ਦਾ, ਉਹਨੂੰ ਸਵੀਕਾਰ ਕਰਾਂਗੇ।
ਇਸ ਤੋਂ ਪਹਿਲਾਂ ਵੀ ਉਹ ਜਿਸ ਤਰ੍ਹਾਂ ਆਪਣਾ ਨਾ ਪ੍ਰਧਾਨ ਸਾਹਿਬ ਨੇ ਇਹ ਕਿਹਾ ਸੀ ਕਿ ਸਾਡੀ ਜਿਹੜਾ ਸਜ਼ਾ ਲਗਾਈ ਜਾਵੇ, ਜੋ ਧਾਰਮਿਕ ਸਜ਼ਾ ਜਿਹੜੀ ਲਗਾਈ ਜਾਣੀ, ਉਹਦੇ ਬਾਰੇ?
ਨਹੀਂ, ਅੱਜ ਹੁਣ ਜਿਹੜੀ ਆ ਉਮੀਦ ਹੈ ਕਿ ਅੱਜ ਸਿੰਘ ਸਾਹਿਬ ਆਪਣਾ ਫੈਸਲਾ ਦੇਣਗੇ, ਕਿਉਂਕਿ ਅਸੀਂ ਤਾਂ ਕਈ ਵਾਰੀ ਆ ਕੇ ਬੇਨਤੀ ਕੀਤੀ ਹੈ ਔਰ ਆਪਣੇ ਆਪ ਨੂੰ ਸਮਰਪਿਤ ਵੀ ਕੀਤਾ। ਇਸ ਕਰਕੇ ਅੱਜ ਆਸ ਹੈ ਕਿ ਅੱਜ ਜਿਹੜਾ ਸਿੰਘ ਸਾਹਿਬ ਉੱਤੇ ਫੈਸਲਾ ਸੁਣਾਉਣਗੇ।